ਜੀ ਗਾਇਜ਼, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਗਾਇਜ਼, 11:15 ਹੋ ਚੁੱਕੇ ਰਾਤ ਦੇ ਤੇ ਆਪਾਂ ਸਮਾਨ ਲੈਣ ਆਏ ਸੀਗੇ ਬਾਹਰ ਦੁਕਾਨ ਤੋਂ। ਤੇ ਤੁਸੀਂ ਆਪ ਹਿਸਾਬ ਲਾਈਓ ਹੁਣ ਕਿਹੜਾ ਸਮਾਨ ਲੈਣ ਆਏ ਸੀਗੇ। ਟਾਈਮ ਗਾਇਜ਼ ਬਹੁਤ ਜ਼ਿਆਦਾ ਹੋ ਗਿਆ ਤੇ ਸਮਾਨ ਅਸੀਂ ਲੈ ਲਿਆ ਹੋਇਆ ਤੇ ਹੁਣ ਆਪਾਂ ਤੁਹਾਨੂੰ ਇੱਥੇ ਦਿਖਾਵਾਂਗੇ ਤਾਂ ਨਹੀਂ, ਪਰ ਤੁਸੀਂ ਗੈਸ ਕਰਕੇ ਦੱਸੋ ਅਸੀਂ ਕੀ ਲਿੱਤਾ। ਚੈੱਕ ਕਰੋ, ਪੂਰੇ ਲਿਫਾਫੇ 'ਚ ਸਮਾਨ ਹੈਗਾ ਤੇ ਤੁਸੀਂ ਕਮੈਂਟਾਂ 'ਚ ਦੱਸੋ ਆ ਕੀ ਚੀਜ਼ ਹੈਗੀ ਆ। ਤੇ ਆਪਾਂ ਬਸ ਚੱਲੇ ਆ ਹੁਣ ਘਰ। ਜਿਹੜਾ ਆਪਾਂ ਸਮਾਨ ਲਿੱਤਾ ਹੈ, ਇਹ ਸਾਰਾ ਗੰਦ ਹੈਗਾ ਗਾਇਜ਼, ਜੋ ਆਪਣਾ ਜੋ ਖਾਣ ਪੀਣ ਦਾ ਸਾਰਾ ਗੰਦੀਆਂ ਚੀਜ਼ਾਂ ਹੁੰਦੀਆਂ ਨੇ। ਤੇ ਤੁਸੀਂ ਆਪ ਹਿਸਾਬ ਲਾਓ, ਖੱਟੀਆਂ ਮਿੱਠੀਆਂ ਚੀਜ਼ਾਂ ਵਗੈਰਾ ਸਾਰਾ ਕੁਛ ਉਹ ਆਪਾਂ ਲਿੱਤਾ ਸਮਾਨ ਤੇ ਆਪਾਂ ਨੂੰ ਘਰੇ ਆ ਕੇ ਪੈਣੀਆਂ ਗਾਲਾਂ। ਤੇ ਚਲੋ ਕੋਈ ਗੱਲ ਨਹੀਂ ਗਾਇਜ਼, ਦੇਖਦੇ ਆ ਘਰ ਜਾ ਕੇ ਕੀ ਹੁੰਦਾ ਹੈ। ਤੇ ਬਸ ਜਾ ਰਹੇ ਆ, ਘਰ ਦੇ ਕੋਲ ਹੀ ਹੈਗੇ ਆ ਆਪਾਂ, ਇਕੱਲੇ ਹੀ ਆ ਗਾਇਜ਼ ਮੈਂ। ਗਾਇਜ਼, ਸਮਾਨ ਤੁਹਾਨੂੰ ਆਪਾਂ ਘਰੇ ਜਾ ਕੇ ਦਿਖਾਉਂਦੇ ਆ। ਗਲੀ 'ਚ ਆ ਗਏ ਆ ਆਪਾਂ, ਅੰਦਰ ਜਾ ਰਹੇ ਆ। ਆਪਾਂ ਘਰੇ ਆ ਚੁੱਕੇ ਆ, ਸਾਰਾ ਸਮਾਨ ਹੈਗਾ। ਹੁਣ ਆਪਾਂ ਤੁਹਾਨੂੰ ਅੰਦਰ ਜਾ ਕੇ ਦਿਖਾਵਾਂਗੇ। ਨਾਲ ਆਪਾਂ ਨੂੰ ਗਾਲਾਂ ਵੀ ਪੈਣੀਆਂ ਆ, ਕੀ ਚੀਜ਼ ਚੱਕ ਲਿਆ ਉਹ ਵੀ ਰਾਤ ਟਾਈਮ। ਕੋਈ ਗੱਲ ਨਹੀਂ ਗਾਇਜ਼। ਗਾਇਜ਼, ਆਪਣਾ ਇੱਕ ਚੀਜ਼ ਦਾ ਫਾਇਦਾ ਹੋ ਚੁੱਕਾ ਹੈ। ਮੰਮਾ ਪਾਪਾ ਸੁੱਤੇ ਪਏ ਆ, Agam ਇੱਥੇ ਉੱਠਿਆ ਪਿਆ ਸੀ, ਫੋਨ ਚਲਾਉਂਦਾ ਪਿਆ ਸੀ। ਗਾਇਜ਼, ਚੈੱਕ ਕਰੋ, ਬੈਠਾ ਫੋਨ ਚਲਾਉਂਦਾ ਪਿਆ। ਉੱਠ ਜਾ, ਤੇਰੇ ਲਈ ਕੁਛ ਲੈ ਕੇ ਆਇਆ ਵਾਂ।
ਕੀ ਲੈ ਗਿਆ? ਦਿਖਾ।
ਅੱਖਾਂ ਬੰਦ ਕਰ, ਅੱਖਾਂ ਬੰਦ ਹੀ ਰੱਖੀ। ਖੋਲ।
ਉਹ ਮੇਰੇ ਮਨਪਸੰਦ ਦੀ ਚੀਜ਼ਾਂ ਲੈ ਆਇਆ ਤੂੰ ਤਾਂ।
ਕੀ ਕੀ ਲੈ ਕੇ ਆਇਆ ਮੈਂ?
ਯਾਰ, ਤੂੰ ਨਾ ਕੀ ਦੱਸਿਆ।
ਗਾਇਜ਼, ਚੈੱਕ ਕਰੋ। ਚਲ ਆਓ ਦਿਖਾਉਂਦੇ ਆ। ਰੁਕ, ਮੈਂ ਦੱਸਦਾ, ਮੈਂ ਦਿਖਾਨਾ, ਕੱਢਦਾ ਮੈਂ। ਗਾਇਜ਼, ਆ ਚੈੱਕ ਕਰੋ, ਚੂਪਾ ਚੂਪਸ। ਇਹ ਗਾਇਜ਼ ਜਿਹੜੇ ਪਟਾਕੇ ਨਹੀਂ ਹੁੰਦੇ ਮੂੰਹ 'ਚ ਰੱਖਣ ਵਾਲੇ, ਉਹ ਗਾਇਜ਼ ਉਹ ਵੀ ਹੈਗੇ ਆਪਣੇ ਕੋਲ। ਤੇ ਗਾਇਜ਼, ਜਿਹੜੇ ਬੰਦੇ ਸਰਦੀ 'ਚ ਕੁਲਫੀ ਨਹੀਂ ਖਾ ਸਕਦੇ, ਉਹਨਾਂ ਵਾਸਤੇ ਸਪੈਸ਼ਲ ਚੋਕਲੇਟ ਵਾਲੀ ਕੁਲਫੀ ਬਣਵਾਈ ਹੈ ਅਸੀਂ। ਤੇ ਇੱਧਰ ਚੈੱਕ ਕਰੋ guys, Santa fruit.
South Indian.
Shorts, ਉਹ ਪਤਾ ਨਹੀਂ ਕੀ ਲਿਖਿਆ ਗਾਇਜ਼, ਆਪਾਂ ਨੂੰ ਨਹੀਂ ਪਤਾ। ਚਿਪਸ ਸੌਰ ਨਹੀਂ ਗਾਇਜ਼, ਪਤਾ ਪਤਾ ਗਾਇਜ਼। ਆਪਾਂ ਹੁਣ ਬਸ ਤੁਹਾਨੂੰ ਨਾਮ ਨਹੀਂ ਪੜ੍ਹ ਕੇ ਦਿਖਾ ਰਹੇ, ਇੱਦਾਂ ਹੀ ਦਿਖਾ ਰਹੇ ਹਾਂ। ਤੇ ਗਾਇਜ਼, ਆ ਚੈੱਕ ਕਰੋ, ਮਾਰਸ਼ਮੈਲੋ।
ਤੇ ਆ ਗਾਇਸ
ਭਰਾਵਾ, ਇੰਨੀਆਂ ਤਾਂ ਚੀਜ਼ਾਂ ਲੈ ਆਇਆ ਤੂੰ ਤਾਂ।
ਆ Jelly pop, finger pop jelly. Guys, ਆਹ ਦੇਖੋ, ਸੀਸੀ ਸਟਿਕ ਗਾਇਸ, ਬੈਂਟਨ ਵਾਲੀਆਂ ਸਟਿੱਕਾਂ। Happy rose day guys. Guys, ਅੱਜ ਤੁਹਾਨੂੰ ਪਤਾ 7 ਤਰੀਕ ਹੈ, ਰੋਜ਼ ਡੇ ਹੈਗਾ। ਗਾਇਸ, ਆਓ ਫਟਾਫਟ।
ਫਟਾਫਟ।
ਗਾਇਸ, ਆ ਚੈੱਕ ਕਰੋ। ਗਾਇਸ, ਅੰਕਲ ਨੇ ਟੋਫੀ ਵੀ ਪਾਤੀ ਨਾਲ। ਚਲੋ ਕੋਈ ਗੱਲ ਨਹੀਂ ਗਾਇਸ। ਇਹ ਲਿਫਾਫਾ ਹੋ ਗਿਆ ਖਤਮ। ਕਿੱਦਾਂ ਦੀਆਂ ਲੱਗੀਆਂ ਚੀਜ਼ਾਂ?
ਵਧੀਆ ਹੈ, ਸਾਰੀਆਂ।
ਚੀਜ਼ਾਂ ਨੇ ਆ।
ਉਹ ਸਾਰੀਆਂ ਬਚਪਨ ਵਿੱਚ ਖਾਣ ਵਾਲੀਆਂ ਚੀਜ਼ਾਂ ਹੈਗੀਆਂ। ਛੋਟੇ ਹੁੰਦੇ ਖਾਂਦਾ ਸੀ।
ਬਚਪਨ 'ਚ ਖਾਣ ਵਾਲੀਆਂ, ਛੋਟੇ ਹੁੰਦੇ। ਤੇ ਹੁਣ ਤਾਂ ਵੱਡਾ ਹੋ ਗਿਆ।
ਮਤਲਬ ਜਿੱਦਾਂ 5-6 ਸਾਲ ਵਿੱਚ।
ਅੱਛਾ, 5-6 ਸਾਲ 'ਚ। ਚਲੋ ਕੋਈ ਗੱਲ ਨਹੀਂ ਗਾਇਸ, ਹੁਣ Agam ਇੱਕ ਇੱਕ ਚੀਜ਼ ਖਾ ਕੇ ਦੱਸੂਗਾ ਕਿਹੜੀ ਵਧੀਆ ਲੱਗੀ, ਕਿਹੜੀ ਨਹੀਂ। ਜਾ ਕੇ ਮੈਂ ਇੱਕ ਪਲੇਟ ਲੈ ਕੇ ਆ, ਭੱਜ ਕੇ ਜਾ। ਗਾਇਸ, ਚੈੱਕ ਕਰੋ, ਪਲੇਟ ਵੀ ਆ ਚੁੱਕੀ। ਆਉਂਦੇ ਸਾਰ ਫਟਾਫਟ ਬਹਿ ਗਿਆ। ਹੁਣ ਇੱਕ ਇੱਕ ਚੀਜ਼ ਖੋਲੂਗਾ ਤੇ ਤੁਹਾਨੂੰ ਖਾ ਕੇ ਦੱਸੂਗਾ ਕਿੱਦਾਂ ਦੀ ਹੈ, ਕਿੱਦਾਂ ਦੀ ਨਹੀਂ। ਚਲੋ ਭਾਜੀ, ਲੱਗ ਜਾਓ ਕੰਮ ਤੇ, ਦੱਸੀ ਜਾਓ ਫਟਾਫਟ। ਆ ਚੈੱਕ ਕਰੋ ਗਾਇਸ, ਖਾ ਖਾ ਕੇ ਦੱਸੀ ਜਿਹੜੀ ਚੀਜ਼ ਸਵਾਦ ਨਹੀਂ ਹੈਗੀ ਉਹ ਤੋਂ ਪਹਿਲੇ।
ਆਹ ਖਾਦਾ ਆ, ਕਾਫੀ ਵਧੀਆ।
ਵਧੀਆ। ਮੇਰੇ ਲਈ ਵੀ ਛੱਡ ਦੀ, ਆਪ ਨਾ ਇਕੱਲਾ ਸਾਰਾ ਖਾ ਜੀ। ਅਗਲੀ ਚੀਜ਼ ਖੋਲ ਲੈ, ਇੱਕੋ ਚੀਜ਼ ਹੀ ਖਾਣ ਲੱਗ ਜਾਣੀ ਹੈ। ਆ ਗਈ ਹੈ।
ਆ ਵੀ ਚੁੱਪਾ
ਅੱਛਾ।
ਲੈ ਕੇ ਆਇਆ, ਪਤਾ ਨਹੀਂ।
ਮੈਂ ਅੰਕਲ ਨੂੰ ਆਹ ਚੈੱਕ ਕਰੋ, ਆਹ ਕੀ ਆ? ਦਿਖਾਈ, ਦਿਖਾਈ, ਹੱਥ 'ਚ ਦਿਖਾਈ। ਗਾਇਸ, ਆਹ ਚੈੱਕ ਕਰੋ।
ਉਹ ਲੱਤਾਂ।
ਲੱਤਾਂ ਨਹੀਂ ਆ, ਸਨੇਕ ਨੇ। ਆਪਾਂ ਵੀ ਗਾਇਸ ਦੱਸਦੇ ਹਾਂ ਖਾ ਕੇ। ਓਏ ਹੋਏ ਹੋਏ, ਬਹੁਤ ਸਵਾਦ ਹੈ। ਉਹ ਜਿਹੜੇ ਮੂੰਹ 'ਚ ਪਾ ਕੇ ਪਟਾਕੇ ਨਹੀਂ ਫੁੱਟਦੇ, ਉਹ ਖਾ ਰਿਹਾ। ਬਈ ਆਵਾਜ਼ ਆਉਂਦੀ ਹੋਏਗੀ ਤੁਹਾਨੂੰ। ਉਹ ਆਹ ਕੀ ਚੀਜ਼ ਆ ਭਰਾਵਾ?
ਹਲੇ ਪੂਰਾ ਪਿਆ ਨਹੀਂ।
ਬਈ ਆਵਾਜ਼ ਆਉਂਦੀ ਵੀ ਹੈ। ਤੇ ਗਾਇਸ, ਤੁਸੀਂ ਇੱਕ ਚੀਜ਼ ਹੋਰ ਨੋਟ ਕੀਤੀ, Agam ਦੀ ਵਰਦੀ ਸਕੂਲ ਦੀ ਕਿਉਂ ਹੈ?
ਗਾਇਜ਼, ਆ ਨਾ ਸਕੂਲੋਂ ਆ ਕੇ ਸੋ ਗਿਆ ਸੀ ਤੇ ਤਾਂ ਕਰਕੇ ਇਹਨੇ ਵਰਦੀ ਪਾਈ ਸਕੂਲ ਦੀ। ਤੇ ਆਹ ਕੀ ਹੁਣ ਖੋਲ ਰਿਹਾ? Jelly, jelly, finger jelly guys. ਤੁਹਾਨੂੰ ਕਿੱਦਾਂ ਦੀਆਂ ਚੀਜ਼ਾਂ ਲੱਗੀਆਂ ਹੈ? ਹੋਰ ਹੈਗੀਆਂ, ਆਪਾਂ ਹੋਰ ਵੀ ਦਿਖਾਵਾਂਗੇ ਤੁਹਾਨੂੰ। ਵੈਸੇ ਗਾਇਜ਼, ਸਾਰੀਆਂ ਯੂਨੀਕ ਚੀਜ਼ਾਂ ਸੀਗੀਆਂ ਤੇ ਆਪਾਂ ਅੰਕਲ ਨੂੰ ਕਿਹਾ ਸੀ, ਅੰਕਲ ਜੀ, ਜਿਹੜੀਆਂ ਜਿਹੜੀਆਂ ਤੁਹਾਡੇ ਕੋਲ ਯੂਨੀਕ ਚੀਜ਼ਾਂ ਹੈਗੀਆਂ, ਮਤਲਬ ਜੋ ਪੁਰਾਣੀਆਂ ਚੀਜ਼ਾਂ, ਗੰਦ ਮੰਦ ਸਾਰਾ ਕੁਛ ਪਾ ਦਿਓ। ਫਿਰ ਆਪਾਂ ਲੈ ਆਏ ਜਿੰਨਾ ਉਹ ਸੀਗਾ ਅੰਕਲ ਕੋਲ। ਔਰ ਗਾਇਜ਼, ਰਾਤ ਦਾ ਟਾਈਮ ਸੀਗਾ। ਗਾਇਜ਼, ਟਾਈਮ ਚੈੱਕ ਕਰ ਲਓ, 11:30 ਹੋ ਚੁੱਕੇ ਨੇ, ਪਿੱਛੇ ਘੜੀ ਲੱਗੀ ਹੈ। ਤੇ ਹੁਣ Agam ਖਾ ਕੇ ਤੁਹਾਨੂੰ ਦੱਸ ਰਿਹਾ ਵਾ। ਆਪਾਂ ਗਾਇਜ਼, ਮੈਨੂੰ ਸ਼ੌਂਕ ਹੈ ਇੱਦਾਂ ਦੀਆਂ ਚੀਜ਼ਾਂ ਖਾਣ ਦਾ। ਤੇ ਗਾਇਜ਼, Agam ਖਾ ਕੇ ਤੁਹਾਨੂੰ ਦੱਸਦਾ ਪਿਆ। ਤੇ ਆਈਏ ਹੁਣ ਦੇਖੀਏ ਹੋਰ ਕਿਹੜੀ ਕਿਹੜੀ ਚੀਜ਼ ਰਹਿ ਗਈ ਹੈ।
ਇਹਦੇ ਨਾਲ ਨਾ ਫੈਟ 0 ਗ੍ਰਾਮ, 1 ਗ੍ਰਾਮ ਵੀ ਨਹੀਂ ਵੱਧਦਾ।
ਇਹਦੇ ਨਾਲ ਪਤਾ, ਇੱਕ ਮਿੰਟ ਦਿਖਾਉਂਦੇ ਹਾਂ ਗਾਇਜ਼ ਤੁਹਾਨੂੰ। ਕਰੋ ਆ ਗਈ ਸੀ ਫਿੰਗਰ ਜੈਲੀ, ਫਿੰਗਰ ਜੈਲੀ ਨਾ।
ਠੀਕ ਹੈ, ਇੱਕ ਵਾਰੀ ਚ ਖਾਣ ਵਾਲੀ ਹੈਗੀ ਆ।
ਇੱਕ ਵਾਰੀ ਹੋਰ ਤੈਨੂੰ 10 ਵਾਰੀ ਖਾਣ ਨੂੰ ਦੇਣਾ।
ਵੱਡੀ ਜਿਹੀ ਹੋਵੇ ਇੰਨੀ।
ਹਾਂ, ਇੰਨੀ। Agam ਹੁਣ ਖਾ ਰਿਹਾ ਰੋਜ਼ ਡੇ। ਗਾਇਜ਼, ਕਹਿੰਦਾ ਹੈਪੀ ਰੋਜ਼ ਡੇ। ਕੀ ਕਹਿਣਾ ਚਾਹੇਗਾ?
Happy rose ਡੇ।
ਹੋਰ ਕੁਛ?
ਹੋਰ
ਫੁੱਲ ਫੁੱਲ ਤਾਂ ਨਹੀਂ ਦਿੱਤਾ ਅੱਜ ਸਕੂਲੇ ਕਿਸੇ ਨੂੰ? ਦੇਖ ਲੈ, ਘਰੇ ਦੱਸ ਦੇਣਾ ਜੇ ਦਿੱਤਾ ਤੇ।
ਕੀ ਦੱਸ ਦੇਣਾ?
ਕੀ ਮੁੰਡਾ ਵਿਗੜ ਰਿਹਾ।
ਇਹਨੂੰ ਕਿੱਦਾਂ ਖੋਲ੍ਹੀਏ?
ਚੱਲ ਚੱਲ, ਕੋਈ ਨਹੀਂ ਗਾਇਜ਼, Agam ਦਾ ਇੱਦਾਂ ਦਾ ਨਹੀਂ ਹੈਗਾ, ਆਪਾਂ ਮਜ਼ਾਕ ਕਰ ਰਹੇ ਹਾਂ। ਲਿਆ ਖੋਲਾਂ ਯਾਰ।
ਲੈ ਹੋਰ ਖੋਲੀ।
ਉਹ ਖੁੱਲ ਗਿਆ ਓਏ, ਖੁੱਲ। ਇਹ ਪਾੜ ਲਿਫਾਫਾ ਦੰਦ ਨਾਲ।
ਚੱਲ।
ਉੱਤੋਂ ਪਾੜ। ਕੋਈ ਦਾ ਕੈਸਾ ਯਾਰ ਬੱਚਾ ਹੈ। ਓਏ ਹੋਏ, ਚੈੱਕ। ਉਹ ਸੀਟੀ, ਤੈਨੂੰ ਕਿੱਦਾਂ ਪਤਾ ਸੀਟੀ ਵੱਜਦੀ? ਓਏ ਚੈੱਕ, ਮਤਲਬ ਸਾਰੀਆਂ ਚੀਜ਼ਾਂ ਪਹਿਲਾਂ ਟਰਾਈ ਹੋਈਆਂ ਹੋਈਆਂ ਨੇ। ਆ ਕੀ ਜੈਲੀ ਹੈ? ਓਹੋ, ਚੈੱਕ ਕਰੋ ਬਾਈ, ਕਿੰਨੀ ਐਂਡ ਬਣੀ ਹੋਈ ਹੈ।
ਤੈਨੂੰ ਕੀ ਲੱਗਿਆ, ਲੋਲੀਪੌਪ ਹੈ?
ਓਏ ਹੋਏ। ਕਰੋ, ਹਜੇ ਵੀ ਕਾਫੀ ਚੀਜ਼ਾਂ ਪਈਆਂ ਖਾਣ ਵਾਲੀਆਂ। ਗਾਇਜ਼, ਇਹ ਤਾਂ ਇਹਨੂੰ ਹੀ ਨਹੀਂ ਛੱਡ ਰਿਹਾ। ਸਵਾਦ ਲੱਗੀ?
ਫਲੇਵਰ ਬੜਾ ਆਂਦਾ।
ਸਟ੍ਰਾਬੇਰੀ ਹੋਣਾ। ਉਹ ਪਲੇਟ 'ਚ ਰੱਖਤਾ ਜੀ।
ਕਿੱਥੇ ਰੱਖਾਂ?
ਗਾਇਜ਼, ਆਹ ਚੈੱਕ ਕਰੋ, ਆਹ ਵੀ ਬੜੀ ਘੈਂਟ ਚੀਜ਼ ਹੈ। ਇਹ ਕਿੱਥੋਂ ਆਈ ਹੈ Agam?
South Korea. ਹਾਂ, ਸਾਊਥ India, south India.
ਸਾਊਥ ਕੋਰੀਆ ਤੋਂ। South India. ਉਹ ਫਲੇਵਰ ਵਿੱਚ। ਉਹ ਚੈੱਕ ਕਰੋ ਗਾਇਜ਼।
ਖੱਟੀ ਵੇ ਇੰਨੇ ਆ।
ਖੱਟੀ ਹੈ।
ਘੈਂਟ ਹੈ, ਦਿਖਾਈ। ਗਾਇਜ਼, ਮੈਂ ਤਾਂ ਨਾ ਬਸ ਕੋਈ ਵੀ ਚੀਜ਼ ਖਾਣ ਨੂੰ ਨਹੀਂ ਕਵਾਂਗਾ। ਬਸ ਗਾਇਜ਼, ਇੱਕ ਵਾਰੀ ਆਹ ਜ਼ਰੂਰ ਟਰਾਈ ਕਰਿਓ। ਕੀ ਨਾਮ ਹੈ? Santa fruit soft.
ਦੱਸਦੀ ਆ। ਦੇਖਣ ਵਿੱਚ 50 ਦਾ ਪੈਕਟ ਲੱਗਦਾ ਹੈ।
ਚੱਲ ਅਗਲੀ ਚੀਜ਼ ਵੀ ਦਿਖਾ ਦੇ, ਉਹ ਤੇਰੀ ਵੇਟ ਕਰ ਰਹੇ ਨੇ। ਹੁਣ ਕੀ ਹੋ ਰਿਹਾ? ਸੋਚ ਸੋਚ ਕੇ ਯਾਰ ਚੀਜ਼ਾਂ ਹੋ ਰਿਹਾ।
ਉਹ ਤਾਂ ਸਹੀ ਗੱਲ ਆ। ਬਬਲ ਗਮ ਤਾਂ ਰਹਿ ਗਿਆ।
ਅੱਛਾ, ਕੈਂਡੀ ਆ ਉਹ। ਮਾਰਸ਼ਮੈਲੋ।
ਰੂਹ ਨਹੀਂ ਹੁੰਦੀ ਇੱਦਾਂ।
ਰੂੰ ਰੂੰ ਖਾ ਰਿਹਾ ਤੂੰ।
ਕਲੇ ਕਲੇ।
ਚੈੱਕ ਕਰੋ, ਮਾਰਸ਼ਮੈਲੋ ਖਾ ਗਿਆ। ਹੁਣ ਕੀ ਫਟਾਫਟ ਆ ਗਈ।
ਦੋ ਤਿੰਨ ਤੇ ਦੇ।
ਓਏ ਚੈੱਕ ਕਰੋ, ਇਹ ਤਾਂ ਹਾਥੀ ਵਾਲੀ ਗੋਲੀਆਂ ਲੱਗ ਰਹੀ ਹੈ।
ਹਾਥੀ ਵਰਗੀ ਗੋਲੀ, ਹਾਥੀ ਵਾਲੀ ਗੋਲੀ ਛੋਟੀ ਹੁੰਦੀ ਆ, ਵੱਡੀ?
ਇਹਨੂੰ ਸਾਰਾ ਕੁਝ ਪਤਾ ਗਾਇਸ। ਉਹ ਗਏ ਬੱਚੇ ਖਾਂਦੇ ਰਹਿੰਦੇ ਇੱਦਾਂ ਹੀ ਚੀਜ਼ਾਂ।
ਮੈਂ ਨਹੀਂ ਖਾਧੀ।
ਹਾਂ, ਨਹੀਂ ਖਾਧੀ, ਫਿਰ ਤੈਨੂੰ ਕਿੱਦਾਂ ਪਤਾ?
ਏਦਾਂ ਹੀ ਕਹਿ ਰਿਹਾ, ਸਵਾਦ ਉੱਦਾਂ ਦਾ।
ਓਕੇ, ਦੱਸ ਯਾਰ ਅੱਗੇ ਕੀ, ਹੁਣ ਕੀ ਆ? ਉਹ ਤੇਰੀ ਕੁਲਫੀ ਤਾਂ ਰਹਿ ਹੀ ਗਈ।
ਆ ਬੈਡਮਿੰਟਨ ਆ।
ਬੈਡਮਿੰਟਨ। ਮੰਮਾ ਨੂੰ ਦੱਸਾਂ? ਸੁੱਤੇ ਪਏ, ਉਹਨਾਂ ਨੂੰ ਕਿੱਦਾਂ ਦੱਸੂਗਾ?
ਦੱਸ ਜਾ। ਆ ਤੇਰਾ ਘੱਟ ਹੈ ਜੋ ਲਿਆ। ਚੱਲ ਮੇਰੇ ਵਾਸਤੇ ਲਿਆ। ਖਾਇਆ ਗਏ ਤਾਂ ਤੁਹਾਡੇ ਸਾਹਮਣੇ ਚੰਗਾ ਬਣਦਾ ਪਿਆ। ਇਸ ਤੋਂ ਬਾਅਦ ਨਾ ਇੰਨੀ ਖਾ ਜਾਣੀ ਸਾਰੀਆਂ।
ਗਾਇਜ਼, ਮੈਨੂੰ ਕੁਛ ਨਹੀਂ ਪਸੰਦ ਹੈਗਾ ਇਹਨਾਂ ਚੋਂ। ਓਏ ਆਈਸਕ੍ਰੀਮ ਆ।
ਪਤਾ ਹੈ, ਉਹ ਪਿਘਲ ਨਾ ਜਾਵੇ, ਫਰਿੱਜ 'ਚ ਲਾ ਗਿਆ।
ਉਹ ਪਿਘਲ ਨਾ ਜਾਵੇ ਗਾਇਜ਼, ਫਰਿੱਜ ਚ ਲਾ ਕੇ ਆਓ। ਇੱਕ ਕੱਚ।
ਅੱਜ ਉਹ ਲੱਗਦੇ ਵੇ ਨਾ ਮਿਲਕੀ ਬਾਰ ਹੈ, ਇੰਨੀ ਗੰਦੀ ਹੈ ਨਾ।
ਆਏ ਹਾਏ, ਅੰਕਲ ਨੂੰ ਵਾਪਸ ਕਰ ਰਹੀ ਹੈ। ਮੈਨੂੰ ਟੇਸਟ ਕਰਾ।
ਕਹਿ ਕਹਿ Arsh Vlogs ਦੇ ਝੂਠਾ ਲੱਗਾ।
ਇਹ ਨਹੀਂ ਛੱਡਦਾ ਹੋਇਆ ਗਾਇਜ਼। ਪੱਕਾ ਤੂੰ ਅੱਜ ਕੋਈ ਕਰਾ ਕਰਕੇ ਹੀ ਆਇਆ।
ਮੈਂ ਖਾਊਂਗਾ ਗਾਇਜ਼ ਆ ਤੇ।
ਉਹ ਨਾ ਖਾ।
ਬਾਅਦ 'ਚੋਂ ਤੂੰ ਖਾਣਾ, ਮੈਨੂੰ ਪਤਾ ਤੇਰਾ।
ਗਾਇਸ, ਹੁਣ ਕੀ ਰਹਿ ਗਿਆ? ਖਤਮ। ਆ ਖਾ ਕੇ ਦਿਖਾ ਦਿਓ ਹੁਣ।
ਟੋਫੀ ਵੀ ਖਾ ਕੇ ਦਿਖਾਣਾ, ਪਤਾ ਲੱਗੇ Agam ਨੂੰ ਟੋਫੀ ਸਵਾਦ ਲੱਗਦੀ ਕਿ ਨਹੀਂ ਲੱਗਦੀ।
ਲੋਕ ਉਹਨਾਂ ਦੇ ਮੂੰਹ 'ਚ ਪਾਣੀ ਆਉਂਦਾ ਹੋਣਾ।
ਤੈਨੂੰ ਕੀ ਪਤਾ, ਉਹ ਚਾਹੇ ਸਵੇਰ ਹੁਣੇ ਹੀ ਖਾ ਕੇ ਹਟੇ ਹੋਣ ਇੱਦਾਂ ਦੀਆਂ ਚੀਜ਼ਾਂ। ਭਾਜੀ ਚੈੱਕ ਕਰੋ ਗਾਇਜ਼।
ਆ ਸਕੂਲੇ ਲੈ ਜਾਊਂ।
ਕੀ?
ਹਾਂ, ਸਾਰੀਆਂ ਚੀਜ਼ਾਂ।
ਗਾਇਜ਼ ਆ ਦੇਖ ਲਓ, ਹੁਣੇ ਮੈਨੂੰ ਕਹਿੰਦਾ ਇੰਨੇ ਖਾ ਜਾਣੀਆਂ ਸਾਰੀਆਂ ਚੀਜ਼ਾਂ ਤੇ ਹੁਣ ਕਹਿੰਦਾ ਮੈਂ ਸਕੂਲੇ ਲੈ ਜਾਣੀ ਆ। ਗਾਇਜ਼ ਇਹਦੀ ਇੱਕ ਗੱਲ ਨਹੀਂ ਹੁੰਦੀ।
ਯਾਰ, ਆ ਤਾਂ ਲੈ ਕੇ ਜਾਊਂਗਾ, ਟਾਈਮ ਪਾਸ ਹੈ ਇੱਕ ਤਰ੍ਹਾਂ ਦਾ। ਵਧੀਆ ਆ ਤੈਨੂੰ।
ਬਹੁਤ ਜ਼ਿਆਦਾ ਵਧੀਆ, ਸਾਰੀਆਂ ਚੀਜ਼ਾਂ ਵਧੀਆ ਯਾਰ, ਬਸ ਇੱਕ ਇਹਨੂੰ ਛੱਡ ਕੇ।
ਇਹਨੂੰ ਛੱਡ ਕੇ।
ਗਾਇਜ਼ ਇਹ 'ਤੇ ਅਸੀਂ ਪਰਚਾ ਦਰਜ ਕਰਾਉਣਾ। ਆਈਸਕ੍ਰੀਮ।
ਔਰ ਆ ਵੀ ਵਧੀਆ।
ਗਾਇਜ਼ ਵੈਸੇ ਦੱਸੋ ਤੁਹਾਨੂੰ ਆਹ ਚੀਜ਼ਾਂ ਕਿੱਦਾਂ ਦੀਆਂ ਲੱਗੀਆਂ? ਇਹ ਗਾਇਜ਼ ਆ ਪੂਰਾ ਗੰਦ ਸੀ ਤੇ ਕਮੈਂਟਾਂ 'ਚ ਗੰਦ ਲਿਖੋ। ਤੇ ਗਾਇਜ਼ ਆਪਾਂ ਸਾਰਾ ਕੁਝ ਤੁਹਾਨੂੰ ਦਿਖਾ ਦਿੱਤਾ ਖਾ ਕੇ, ਕਿੱਦਾਂ ਕਿੱਦਾਂ ਚੀਜ਼ਾਂ ਸੀਗੀਆਂ, ਕੀ ਕੀ ਗੰਦਾ ਸੀ, ਕੀ ਕੀ ਸਹੀ ਸੀ। ਉਹ ਵੈਸੇ ਤਾਂ ਇੱਕੋ ਚੀਜ਼ ਗੰਦੀ ਸੀ ਆਹ, ਬਾਕੀ ਸਾਰੀਆਂ ਚੀਜ਼ਾਂ ਬਹੁਤ ਐਂਡ ਸੀਗੀਆਂ।
ਸਵਾਦ ਸੀ।
ਕੀ ਕਹਿਣਾ ਚਾਹੇਗਾ
ਬਹੁਤ ਐਂਡ।
ਮੇਰੇ ਬਾਰੇ?
ਸਹੀ ਹੈ।
ਸਹੀ ਮਤਲਬ ਮੇਰੇ ਬਾਰੇ ਕੀ ਕਹਿਣਾ ਚਾਹੇਗਾ?
ਵਧੀਆ ਲੈ ਕੇ ਆਇਆ। ਬਾਅਦ ਚੋਂ ਪਤਾ ਨਹੀਂ, ਤੇਰੇ ਤੇ ਵਿਸ਼ਵਾਸ ਨਹੀਂ ਆ ਰਿਹਾ।
ਜੇ ਮੈਂ ਹੁਣ ਲੈ ਲਾਂ ਹੁਣ? ਕਿਵੇਂ ਲੈ ਲਾਂਗਾ?
ਹਾਂ।
ਉਹ ਗਾਇਸ ਚੈੱਕ ਕਰੋ, ਹੁਣ ਤਾਂ ਤੈਨੂੰ ਮੈਂ ਲੈ ਕੇ ਦਵਾਂ। ਨਹੀਂ ਗਾਇਜ਼, ਦੇ ਇਹਦੀਆਂ ਹੀ ਨੇ ਸਾਰੀਆਂ ਚੀਜ਼ਾਂ, ਮੈਂ ਤਾਂ ਮਜ਼ਾਕ ਕਰ ਰਿਹਾ ਸੀ। Agam ਨੂੰ ਦੇ ਦਿੱਤੀਆਂ ਆਪਾਂ ਸਾਰੀਆਂ ਚੀਜ਼ਾਂ ਖਾਣ ਵਾਸਤੇ। ਗਾਇਜ਼ ਅੱਜ ਦਾ ਵਲੋਗ ਤੁਹਾਨੂੰ ਕਿੱਦਾਂ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਵਲੋਗ ਇੱਥੇ ਐਂਡ ਕਰਦੇ ਹਾਂ। ਜੇ ਤੁਹਾਨੂੰ ਇੱਦਾਂ ਦੇ ਘੈਂਟ ਘੈਂਟ ਵਲੋਗ ਦੇਖਣੇ ਆ ਤੇ ਆਪਣੇ ਭਰਾ ਦੇ ਚੈਨਲ ਸਬਸਕ੍ਰਾਈਬ ਕਰ ਲਿਓ। Thank you.